ਵਾਹਿ ਖਾਲਸਾ, ਤੁਹਾਡੇ ਦਰਸ਼ਨ ਵੀ ਹੋ ਗਏ।
ਦਰਸ਼ਨ ਤੇ ਤੁਹਾਡੇ
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ।
ਅੱਜ
ਬੋਲੇ ਸੋ ਨਿਹਾਲ।
ਇੱਥੇ ਖੜੇ ਰਹੋ ਜੀ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੱਕ ਮਿੰਟ ਜੀ, ਇੱਕ ਮਿੰਟ।
ਮਿੰਟ ਇਹ ਵੀ ਬੋਲ ਦਾਂਗੇ, ਦਾਲਮ ਜੀ ਵੀ ਬੋਲ ਦਾਂਗੇ ਹਾਂ। ਠੀਕ ਹੈ ਜੀ।
ਹਾਂਜੀ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਜਥੇਦਾਰ ਇੰਦਰਪਾਲ ਸਿੰਘ ਦੇ ਗ੍ਰਹਿ ਵਿਖੇ ਸਰਦਾਰ ਕੁਲਮੋਹਨ ਸਿੰਘ ਜੀ, ਜਿਹੜੇ ਮੁੱਖ ਸਲਾਹਕਾਰ ਦਿੱਲੀ ਗੁਰਦੁਆਰਾ ਕਮੇਟੀ ਅਤੇ ਸੀਨੀਅਰ ਮੈਂਬਰ, ਅਤੇ ਉਹ ਜਥੇਦਾਰ ਇੰਦਰਪਾਲ ਸਿੰਘ ਦੇ ਗ੍ਰਹਿ ਹੇਠ ਆਏ। ਉੱਥੇ ਉਹਨਾਂ ਦਾ ਸਵਾਗਤ ਵੀ ਕੀਤਾ ਗਿਆ ਅਤੇ ਕੁਛ ਧਾਰਮਿਕ ਗੱਲਾਂ ਵੀ ਕੀਤੀਆਂ ਗਈਆਂ। ਉਹ ਸਰਦਾਰਨੀ ਆਗਿਆ ਕੌਰ ਦਾ ਹਾਲ ਚਾਲ ਪਤਾ ਕਰਨ ਆਏ ਸੀ ਅਤੇ ਉਹਨਾਂ ਉਹ ਬੜੇ ਪੁਰਾਣੇ ਸਾਥੀ ਆ ਗਏ ਵੇ ਜਥੇਦਾਰ ਇੰਦਰਪਾਲ ਸਿੰਘ ਖਾਲਸਾ ਜੀ ਦੇ। ਉਹਨਾਂ ਨੇ ਧਾਰਮਿਕ ਵੀ ਅਤੇ ਸਿਆਸੀ ਗੱਲਾਂ ਕੀਤੀਆਂ ਅਤੇ ਕੁਛ ਗੱਲਾਂ ਉਹਨਾਂ ਨੇ ਧਰਮ ਪ੍ਰਚਾਰ ਦੀਆਂ ਵੀ ਕੀਤੀਆਂ। ਉਹ ਕਹਿੰਦੇ ਹੁਣ ਵਾਲੇ ਜਾਂ ਹੁਣ ਔਰ ਉਹਦੇ 'ਚ ਬਹੁਤ ਫਰਕ ਆ ਰਿਹਾ। ਪਹਿਲੇ ਧਰਮ ਪ੍ਰਚਾਰ ਜਿਹੜਾ ਹੈਗਾ ਸੀ, ਜਿਹੜਾ ਜਥੇਦਾਰ ਸਾਹਿਬ ਨੇ ਸ਼ੁਰੂ ਕੀਤਾ ਸੀ, ਉਹ ਪਾਠ ਮੋਖ ਸਮਾਗਮ ਵੀ ਕਰਾਏ, ਸਾਰਾ ਕੁਛ ਕਰਾਇਆ, ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਉਹ ਆਪਣਾ ਬਾਈਟ ਦਿੱਤੀ ਏ, ਉਹ ਤੁਸੀਂ ਸੁਣ ਹੀ ਲਓਗੇ। ਮੈਂ ਉਹਨਾਂ ਦਾ ਜੀ ਆਇਆਂ ਨੂੰ ਕਹਿੰਦਾ ਅਤੇ ਉਹਨਾਂ ਦਾ ਸਵਾਗਤ ਵੀ ਕਰਨਾ ਆਪਣਾ ਇੱਥੇ ਜਲੰਧਰ ਆਉਣ 'ਤੇ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਲਮੋਹਨ ਸਿੰਘ ਜੀ, ਅੱਜ ਤੁਸੀਂ ਭੁਪਿੰਦਰ ਸਿੰਘ ਖਾਲਸਾ ਦੇ ਜਲੰਧਰ ਵਿੱਚ ਗ੍ਰਹਿ ਵਿਖੇ ਪਹੁੰਚੇ ਹੋ, ਕੀ ਮਹਿਸੂਸ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਲੰਧਰ ਵਿਖੇ ਸਰਦਾਰ ਭੁਪਿੰਦਰ ਸਿੰਘ ਜੀ ਖਾਲਸਾ, ਸੁਪੁੱਤਰ ਸੱਚਖੰਡ ਵਾਸੀ ਜਥੇਦਾਰ ਇੰਦਰਪਾਲ ਸਿੰਘ ਖਾਲਸਾ ਹੋਰਾਂ ਦੇ ਗ੍ਰਹਿ ਵਿਖੇ ਮਾਤਾ ਆਗਿਆ ਕੌਰ ਜੀ ਦੇ ਨਾਲ ਅੱਜ ਜੀ ਮਿਲ ਕੇ ਆਪਣੀ ਬਹੁਤ ਹੀ ਉਹਨਾਂ ਮਿੱਠੀਆਂ ਯਾਦਾਂ ਨੂੰ ਸਾਹਮਣੇ ਲੈ ਕੇ ਆਏ ਹਾਂ, ਜਿਹੜੀਆਂ ਮਿੱਠੀਆਂ ਯਾਦਾਂ ਦਿੱਲੀ ਵਿਖੇ ਰਹਿੰਦਿਆਂ ਹੋਇਆਂ ਜਥੇਦਾਰ ਇੰਦਰਪਾਲ ਸਿੰਘ ਖਾਲਸਾ ਹੋਰਾਂ ਦੀ ਰਹਿਨੁਮਾਈ ਦੇ ਵਿਚਕਾਰ ਧਰਮ ਪ੍ਰਚਾਰ ਦੇ ਕਾਰਜਾਂ ਵੇਲੇ ਕਰਦੇ ਸਾਂ, ਜਾਂ ਉਸ ਤੋਂ ਇਲਾਵਾ ਅਕਾਲੀ ਮੂਵਮੈਂਟ ਦੇ ਅੰਦਰ ਜੋ ਸੇਵਾਵਾਂ ਉਹਨਾਂ ਨੇ ਪਾਈਆਂ, ਉਹਨਾਂ ਦੇ ਨਾਲ ਰਹਿ ਕੇ ਅਸੀਂ ਜੋ ਸੇਵਾਵਾਂ ਕੀਤੀਆਂ, ਉਹਨਾਂ ਦੀਆਂ ਮਿੱਠੀਆਂ ਮਿੱਠੀਆਂ ਯਾਦਾਂ ਨੂੰ ਇਸ ਪਰਿਵਾਰ ਦੇ ਨਾਲ ਸਾਂਝ ਪਾ ਕੇ ਅਸੀਂ ਬਹੁਤ ਹੀ ਆਪਣੇ ਆਪ ਨੂੰ ਗੌਰਵ ਮਹਿਸੂਸ ਕਰ ਰਹੇ ਹਾਂ। ਜਥੇਦਾਰ ਇੰਦਰ ਸਿੰਘ ਜਥੇਦਾਰ ਇੰਦਰਪਾਲ ਸਿੰਘ ਖਾਲਸਾ ਹੋਰੀ ਇੱਕ ਇੰਸਟੀਚਿਊਸ਼ਨ ਸਨ। ਉਹ ਧਰਮ ਪ੍ਰਚਾਰ ਦੇ ਕਾਰਜਾਂ ਵਾਸਤੇ ਵੀ, ਅਕਾਲੀ ਮੂਵਮੈਂਟ ਵਾਸਤੇ ਵੀ, ਸ਼੍ਰੋਮਣੀ ਅਕਾਲੀ ਦਲ ਵਾਸਤੇ, ਕਿਸੇ ਵਿਅਕਤੀ ਵਾਸਤੇ ਨਹੀਂ ਸਨ। ਉਹ ਜਥੇਬੰਦੀ ਲਈ ਪੂਰੀ ਤਰ੍ਹਾਂ ਸਮਰਪਿਤ ਸਨ ਔਰ ਆਪਣੇ ਜੀਵਨ ਦੇ ਅੰਤਲੇ ਸਵਾਸਾਂ ਤੱਕ ਉਹਨਾਂ ਨੇ ਆਪਣੇ ਆਪ ਨੂੰ ਔਰ ਆਪਣੇ ਪਰਿਵਾਰ ਨੂੰ ਇਹੀ ਕਿਹਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦੇ ਨਾਲ ਰਹਿਣਾ ਹੈ ਔਰ ਹਮੇਸ਼ਾ ਰਹੋਗੇ। ਸਰਦਾਰ ਭੁਪਿੰਦਰ ਸਿੰਘ ਖਾਲਸਾ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਪੂਰੀ ਤਰ੍ਹਾਂ ਸਮਰਪਿਤ ਹੋ ਕੇ ਸੇਵਾ ਕਰ ਰਹੇ ਨੇ। ਜਥੇਦਾਰ ਇੰਦਰਪਾਲ ਸਿੰਘ ਖਾਲਸਾ ਹੋਰਾਂ ਦੀਆਂ ਦਿੱਲੀ ਵਿਖੇ ਜਿਹੜੀਆਂ ਸੇਵਾਵਾਂ ਨੇ, ਮੈਂ ਕਹਾਂਗਾ ਕਿ ਧਰਮ ਪ੍ਰਚਾਰ ਕਾਰਜ ਵਾਸਤੇ ਜੇ ਅਗਰ ਕਿਸੇ ਨੂੰ ਯਾਦ ਰੱਖਿਆ ਜਾਏਗਾ, ਉਹਦੀ ਬੁਨਿਆਦ ਰੱਖਣ ਲਈ ਯਾਦ ਰੱਖਿਆ ਜਾਏਗਾ, ਉਹ ਜਥੇਦਾਰ ਇੰਦਰਪਾਲ ਸਿੰਘ ਖਾਲਸਾ ਨੇ। ਇਹ ਨਹੀਂ ਕਿ ਪਹਿਲਾਂ ਧਰਮ ਪ੍ਰਚਾਰ ਨਹੀਂ ਹੁੰਦਾ ਸੀ, ਲੇਕਿਨ ਧਰਮ ਪ੍ਰਚਾਰ ਦੇ ਵਿੰਗ ਦੇ ਰੂਪ ਵਿੱਚ ਕਿਸੇ ਕਾਰਜ ਨੂੰ ਕਰਨਾ ਬਤੌਰ ਚੇਅਰਮੈਨ ਦੇ ਉਹ ਬੜੀ ਵੱਡੀ ਕੰਮ ਸੀ। ਉਸ ਦੇ ਨਾਲ ਨਾਲ ਪਾਠ ਬੋਧ ਸਮਾਗਮ ਜੋ ਗੁਰਦੁਆਰਾ ਰਕਾਬਗੰਜ ਸਾਹਿਬ ਵਿੱਚ ਕੀਤਾ ਗਿਆ, ਜੋ ਕਿ ਅੱਜ ਵੀ ਹਜ਼ਾਰਾਂ ਲੋਕਾਂ ਦੇ ਦਿਲਾਂ ਦੇ ਵਿਚਕਾਰ ਉਹ ਯਾਦਗਾਰ ਅੱਜ ਵੀ ਕਾਇਮ ਹੈ। ਗੁਰਦੁਆਰੇ ਦੇ ਗ੍ਰੰਥੀ ਸਾਹਿਬਾਨ ਹੋਣ, ਘਰਾਂ ਦੇ ਵਿੱਚ ਸਹਿਜ ਪਾਠ ਕਰਨ ਵਾਲੇ ਹੋਣ। ਔਰ ਸਭ ਤੋਂ ਵੱਡੀ ਗੱਲ, ਜਥੇਦਾਰ ਸਿੰਘ ਖਾਲਸਾ ਹੋਰਾਂ ਨੇ ਆਪਣੀ ਇੱਕ ਵਸੀਅਤ ਲਿਖੀ। ਉਸ ਵਸੀਅਤ ਨੂੰ ਗੁਰਮਤਿ ਅਨੁਸਾਰ ਜੀਣ ਵਾਲੇ ਹਰ ਵਿਅਕਤੀ ਨੂੰ ਉਹ ਕਹਿ ਕੇ ਗਏ ਕਿ ਆਪਣੇ ਜੀਵਨ ਕਾਲ ਦੇ ਅੰਦਰ ਤੁਸੀਂ ਇਸ ਵਸੀਅਤ ਨੂੰ ਲਿਖ ਕੇ ਜਾਓ ਤਾਂ ਕਿ ਗੁਰਮਤਿ ਦੀ ਜਿਹੜੀ ਰਹਿਣੀ ਬਹਿਣੀ ਜਿਹੜੀ ਹੈ ਉਹ ਹੋਰ ਮਜ਼ਬੂਤ ਹੋ ਸਕੇ। ਜਥੇਦਾਰ ਇੰਦਰਪਾਲ ਸਿੰਘ ਖਾਲਸਾ ਹੋਰਾਂ ਨੇ ਉੱਨੀ ਸੌ ਚੁਰਾਸੀ ਦੇ ਕਤਲੇਆਮ ਤੋਂ ਬਾਅਦ ਜੋ ਵੀ ਉਹ ਕਰ ਸਕਦੇ ਸਨ, ਵਿਧਵਾਵਾਂ ਦੀ ਮਦਦ ਕਰਨੀ, ਸਹਾਇਤਾ ਦੇਣੀ, ਔਰ ਕਈ ਸਾਰੇ ਝੂਠੇ ਕੇਸਾਂ 'ਚ ਵੀ ਉਹਨਾਂ ਨੂੰ ਫਸਾਇਆ ਗਿਆ, ਲੇਕਿਨ ਉਹਨਾਂ ਨੇ ਹਮੇਸ਼ਾ ਹੀ ਦਲੇਰੀ ਦੇ ਨਾਲ ਕਿਤੇ ਝੁਕੇ ਨਹੀਂ, ਕਿਤੇ ਸਮਝੌਤਾ ਨਹੀਂ ਕੀਤਾ ਔਰ ਨਾ ਹੀ ਕਦੀ ਕਿਸੇ ਅੱਗੇ ਸਮਰਪਣ ਕੀਤਾ। ਔਰ ਉਹਨਾਂ ਨੇ ਹਮੇਸ਼ਾ ਆਪਣੇ ਸਾਥੀਆਂ ਨੂੰ ਵੀ ਇਹੀ ਗੱਲ ਕਹੀ ਕਿ ਤੁਸੀਂ ਅਗਰ ਗੁਰਮਤਿ ਨਾਲ ਜੁੜ ਕੇ ਰਹੋਗੇ, ਫਿਰ ਜਿੰਨੀਆਂ ਮਰਜ਼ੀ ਪੀੜਾਂ ਹਨ, ਅਕਾਲ ਪੁਰਖ ਤੁਹਾਨੂੰ ਉਸ ਪੀੜਾਂ ਤੋਂ ਬਾਹਰ ਕੱਢੇਗਾ। ਔਰ ਅੱਜ ਮੈਂ ਸਮਝਦਾ ਭੁਪਿੰਦਰ ਸਿੰਘ ਖਾਲਸਾ ਨੂੰ ਆਪਣੇ ਪਿਤਾ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਹੋਵੇਗਾ ਔਰ ਇਹਨਾਂ ਦੀ ਮਾਤਾ, ਯਾਨੀ ਸਾਡੀ ਮਾਤਾ ਆਗਿਆ ਕੌਰ ਜੀ, ਜਿਹੜੇ ਕਿ ਧਰਮ ਸੁਪਤਨੀ ਹਨ ਸੱਚਖੰਡ ਵਾਸੀ ਜਥੇਦਾਰ ਇੰਦਰਪਾਲ ਸਿੰਘ ਖਾਲਸਾ ਹੋਰਾਂ ਦੇ, ਉਸ ਮਾਤਾ ਨੂੰ ਮਿਲ ਕੇ ਲੱਗਦਾ ਹੈ ਕਿ ਅਕਾਲੀ ਮਾਤਾਵਾਂ ਕਿਹੋ ਜਿਹੀਆਂ ਹੁੰਦੀਆਂ ਸਨ ਔਰ ਅੱਜ ਕਿਹੋ ਜਿਹੀਆਂ ਨੇ। ਲੇਕਿਨ ਉਹਨਾਂ ਦੇ ਵਿੱਚ ਜੋ ਸਮਰਪਣ ਸੀ, ਮੈਨੂੰ ਯਾਦ ਹੈ ਕਿ ਇੱਕ ਚੌਂਕੇ ਦੇ ਵਿੱਚ ਲਗਭਗ ਵੀਹ ਵੀਹ ਲੋਕ ਲੰਗਰ ਗੁਰੂ ਕਾ ਛਕ ਕੇ ਜਾਂਦੇ ਸੀ, ਲੇਕਿਨ ਕਦੀ ਮੱਥੇ ਤੇ ਸ਼ਿਕਨ ਨਹੀਂ ਆਈ। ਲੇਕਿਨ ਇੱਕੋ ਗੱਲ ਹੁੰਦੀ ਸੀ, ਪਰਿਵਾਰ ਠੀਕ ਹੈ, ਚੜ੍ਹਦੀ ਕਲਾ 'ਚ ਹੈ ਔਰ ਚੜ੍ਹਦੀ ਕਲਾ 'ਚ ਰਹਿਣਾ ਹੈ, ਘਬਰਾਉਣਾ ਨਹੀਂ ਬਿਲਕੁਲ ਵੀ। ਔਰ ਮਾਤਾ ਆਗਿਆ ਕੌਰ ਜੀ ਨੂੰ ਮਿਲ ਕੇ ਅੱਜ ਬਹੁਤ ਅੱਛਾ ਮਹਿਸੂਸ ਹੋਇਆ। ਉਸ ਮਾਤਾ ਨੇ ਫਿਰ ਅਸੀਸ ਦਿੱਤੀ ਹੈ। ਅਸੀਂ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਵੀਰ ਭੁਪਿੰਦਰ ਸਿੰਘ ਖਾਲਸਾ ਇਸ ਤਰ੍ਹਾਂ ਹੀ ਪੰਥ ਦੀ ਸੇਵਾ ਕਰਦੇ ਰਹਿਣ ਔਰ ਮਾਤਾ ਆਗਿਆ ਕੌਰ ਜੀ ਆਪਣੇ ਸਰੀਰਕ ਰੂਪ ਦੇ ਅੰਦਰ ਲੰਬੀ ਆਯੂ ਲੈਣ, ਸਿਹਤ ਬਣੇ, ਗੁਰੂ ਕਿਰਪਾ ਕਰੇ, ਸਾਡੇ ਵਰਗੇ ਨਿਮਾਣਿਆਂ ਤੇ ਅਸੀਸ ਦੇਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚ ਤੁਸੀਂ ਜਿਹੜਾ ਅੱਜ ਤੁਹਾਨੂੰ ਪਤਾ ਹੋਵੇਗਾ ਕਿ ਕਰਤਾਰਪੁਰ ਸਾਹਿਬ ਦੇ ਵਿੱਚ ਸਾਢੇ ਪੰਜ ਸੌ ਸਾਲਾਂ ਮਨਾਇਆ ਜਾ ਰਿਹਾ ਹੈ ਔਰ ਇਹਦੇ ਵਿੱਚ ਜਿਹੜੀ ਸਿੱਖ ਸੰਗਤ ਬੜੀ ਇਸ ਮਸਲੇ ਨੂੰ ਲੈ ਕੇ ਬਹੁਤ ਖੁਸ਼ ਹੈ, ਤੇ ਤੁਸੀਂ ਕੋਈ ਸੰਗਤ ਨੂੰ ਮੈਸੇਜ ਦੇਣ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਸੰਗਤ ਨੂੰ ਕੇਵਲ ਇਤਨੀ ਬੇਨਤੀ ਕਰਨਾ ਚਾਹੁੰਦਾ, ਕਰਤਾਰਪੁਰ ਸਾਹਿਬ ਕੋਰੀਡੋਰ ਜਿਹੜਾ ਹੈ ਉਹ ਸਿੱਖੀ ਦੇ ਧੁਰੇ ਦੀ, ਸਿੱਖੀ ਦੇ ਪ੍ਰਚਾਰ ਦੀ ਸਭ ਤੋਂ ਵੱਡਾ ਕੇਂਦਰ ਹੈ। ਇਹ ਨਹੀਂ ਕਿ ਨਨਕਾਣਾ ਸਾਹਿਬ ਨਹੀਂ ਹੈ ਔਰ ਦਰਬਾਰ ਸਾਹਿਬ ਹਰਮੰਦਰ ਸਾਹਿਬ ਨਹੀਂ ਹੈ, ਇਹ ਹਰ ਹਰ ਇੱਕ ਚੀਜ਼ ਜਿਹੜੀ ਸਿੱਖੀ ਦੇ ਧੁਰੇ ਨਾਲ ਜੁੜੀ ਹੈ। ਲੇਕਿਨ ਕਰਤਾਰਪੁਰ ਇੱਕ ਐਸੀ ਸਥਾਨ ਹੈ ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ਣ ਤੋਂ ਬਾਅਦ ਆਪਣੇ ਜੀਵਨ ਦੇ ਅੰਤਲੇ ਸਮੇਂ ਨੂੰ ਇੱਥੇ ਬਿਤਾਇਆ ਹੈ ਔਰ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ ਦੇ ਸਿਧਾਂਤ ਦਿੱਤਾ ਹੈ, ਜਿਹੜਾ ਅੱਜ ਸਾਢੇ ਪੰਜ ਸੌ ਸਾਲ ਬਾਅਦ ਵੀ ਨਵਾਂ ਤੇ ਨਿਰਵੈਰ ਇੱਕ ਤਰੀਕੇ ਦਾ ਸਿਧਾਂਤ ਹੈ, ਜਿਹੜਾ ਅੱਜ ਵੀ ਲੋਕ ਉਸੇ ਤਰੀਕੇ ਨਾਲ ਪਾਲਣਾ ਕਰ ਰਹੇ ਹੈ, ਚਾਹੇ ਉਹ ਕੈਨੇਡਾ ਹੋਵੇ, ਚਾਹੇ ਅਮਰੀਕਾ ਹੋਵੇ, ਚਾਹੇ ਉਹ ਯੂ ਐਸ ਹੋਵੇ, ਚਾਹੇ ਉਹ ਇੰਗਲੈਂਡ ਹੋਵੇ, ਚਾਹੇ ਆਸਟ੍ਰੇਲੀਆ, ਨਿਊਜ਼ੀਲੈਂਡ, ਥਾਈਲੈਂਡ ਹੋਵੇ, ਕੋਈ ਹੋਰ ਕੰਟਰੀਆਂ ਜਿਹੜੀਆਂ ਹੈਗੀਆਂ ਨੇ, ਮਿਡਲ ਈਸਟ ਹੋਵੇ, ਸਾਰੇ ਮੁਲਕਾਂ ਦੇ ਅੰਦਰ ਅੱਜ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਸਿਧਾਂਤ ਨੂੰ ਸਿੱਖ ਆਪਣੇ ਜੀਵਨ 'ਚ ਉਤਾਰ ਕੇ ਚੱਲ ਰਿਹਾ। ਇਹ ਤਾਂ ਹੀ ਉਹਦੀ ਬਖਸ਼ਿਸ਼ ਹੈ, ਕਿਤੇ ਡਿਫੈਂਸ ਮਿਨਿਸਟਰ, ਕਿਤੇ ਪੁਲਿਸ ਕਮਿਸ਼ਨਰ, ਕਿਤੇ ਜੱਜ, ਕਿਤੇ ਸੈਨੇਟ ਦੇ ਮੈਂਬਰ ਬਣਦੇ ਪਏ ਨੇ। ਇਹ ਗੁਰੂ ਨਾਨਕ ਦੀ ਬਖਸ਼ਿਸ਼ ਹੈ। ਮੈਂ ਸਮਝਦਾ ਕਿ ਜੇ ਆਪਾਂ ਗੁਰੂ ਨਾਨਕ ਦੇ ਸਿਧਾਂਤ ਨਾਲ ਤੁਰਦੇ ਰਹਾਂਗੇ ਤਾਂ ਮੈਨੂੰ ਉਮੀਦ ਹੈ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਇੱਕ ਸੱਚ ਦੀ, ਜੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਸੀ, ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਉਹ ਸੱਚ ਦੇ ਸਿਧਾਂਤ ਨੂੰ ਦੁਨੀਆ ਵਿੱਚ ਪਹੁੰਚਾਉਣ ਵਿੱਚ ਸਫਲ ਹੋ ਸਕਾਂਗੇ। ਕੇਵਲ ਤਾਂ ਕੇਵਲ ਇਤਨੀ ਗੱਲ ਕਰੀਏ ਕਿ ਅਰਦਾਸ ਤੇ ਅਸੀਂ ਭਰੋਸਾ ਕਰੀਏ। ਜੇ ਅਸੀਂ ਅਰਦਾਸ ਤੇ ਭਰੋਸਾ ਕਰਾਂਗੇ ਤੇ ਸੱਚ ਜਾਣਿਓ ਅੱਜ ਸੱਤਰ ਸਾਲ ਬਾਅਦ ਅੱਜ ਸਾਡੀ ਅਰਦਾਸ ਸੁਣਨੀ ਸ਼ੁਰੂਆਤ ਹੋ ਗਈ ਹੈ। ਔਰ ਜੇ ਸਤਿਗੁਰੂ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਅੰਦਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਕਰੋੜਾਂ ਅਰਬਾਂ ਸਿੰਘ, ਕਰੋੜਾਂ ਸਿੰਘ ਜਿਹੜੇ ਨੇ ਉਹ ਗੁਰਸਿੱਖ ਨਿਤਾ ਪ੍ਰਤੀ ਅਰਦਾਸ ਕਰਦੇ ਨੇ। ਜਿਹੜੇ ਗੁਰਦੁਆਰਾ ਸਾਹਿਬ ਪੰਥ ਤੋਂ ਵਿਛੋੜੇ ਗਏ ਨੇ ਉਹਨਾਂ ਦੇ ਖੁੱਲੇ ਦਰਸ਼ਨਦਾਰ ਸੇਵਾ ਸੰਭਾਲ ਖਾਲਸਾ ਪੰਥ ਨੂੰ ਬਖਸ਼ੋ। ਔਰ ਨਾਲ ਹੀ ਸਿੱਖ ਵੀ ਅਰਦਾਸ ਕਰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਰਬੱਤ ਦਾ ਭਲਾ ਵੀ ਅਰਦਾਸ ਵਿੱਚ ਅਸੀਂ ਮੰਗਦੇ ਹਾਂ, ਜਿਹਦੇ ਵਿੱਚ ਮੇਰਾ ਭਲਾ ਆਪਣੇ ਆਪ ਹੋ ਜਾਂਦਾ ਜਦੋਂ ਮੈਂ ਸਰਬੱਤ ਦਾ ਭਲਾ ਮੰਗਣਾ। ਆਓ ਰਲ ਕੇ ਅਰਦਾਸ ਕਰਿਆ ਕਰੀਏ, ਅਰਦਾਸ 'ਚ ਵਿਸ਼ਵਾਸ ਕਰੀਏ।
ਇਹਦੇ ਵਿੱਚ ਤੁਸੀਂ ਸਾਨੂੰ ਇਹ ਦੱਸੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਨਾਲ ਹੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਕੀ ਆਪਣਾ ਨਵਾਂ ਉਪਰਾਲਾ ਕਰਨਾ, ਕੋਈ ਕੋਈ ਸੰਗਤਾਂ ਵਾਸਤੇ ਕੋਈ ਨਵਾਂ ਉਪਰਾਲਾ ਕਰ ਰਹੀ ਹੈ?
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਤਾਰਪੁਰ ਕੋਰੀਡੋਰ ਦੇ ਨਾਲ ਨਾਲ ਇਹਨਾਂ ਨੂੰ ਪਾਕਿਸਤਾਨ ਦੀ ਸਰਕਾਰ ਤੇ ਭਾਰਤ ਸਰਕਾਰ ਦੋਨਾਂ ਨੂੰ ਦੋਨੋਂ ਪਾਸੇ ਸਰਾਵਾਂ ਬਣਾਉਣ ਵਾਸਤੇ ਅਸੀਂ ਆਪਣੇ ਵੱਲੋਂ ਅਪੀਲ ਕੀਤੀ। ਸਰਦਾਰ ਮਨਜੀਤ ਸਿੰਘ ਜੀ ਕੇ ਹੋਰਾਂ ਨੇ ਪੱਤਰ ਲਿਖ ਕੇ ਕਿ ਸਾਨੂੰ ਸਰਾਵਾਂ ਬਣਾਉਣ ਦੀ ਥਾਂ ਦਿੱਤੀ ਜਾਵੇ ਤੇ ਅਸੀਂ ਸਰਾਵਾਂ ਬਣਾਵਾਂਗੇ। ਇਸ ਤੋਂ ਇਲਾਵਾ ਸਾਡਾ ਸਭ ਤੋਂ ਵੱਡਾ ਵਿਸ਼ੇਸ਼ ਕਾਰਨ ਸਾਢੇ ਪੰਜ ਸੌ ਸਾਲਾਂ ਤੇ ਇਤਨਾ ਕਿ ਜਿਹੜਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਪਰਿਵਾਰ ਕਿਹਨਾਂ ਕਾਰਨਾਂ ਕਰਕੇ ਖਿੱਲਰ ਗਿਆ ਸੀ, ਉਹਨਾਂ ਪਰਿਵਾਰ ਨੂੰ ਮੁੜ ਤੋਂ ਆਪਾਂ ਇਕੱਠਾ ਕਰੀਏ, ਜਿਹ 'ਚ ਨਿਰਮਲੇ ਵੀ ਨੇ, ਉਹਦੇ 'ਚ ਉਦਾਸੀਨ ਵੀ ਨੇ, ਉਹਦੇ ਅੰਦਰ ਕਈ ਸਾਰੇ ਸਾਡੇ ਸਾਡੇ ਵਿੰਗ ਨੇ, ਸਿੰਧੀ ਸਮਾਜ ਹੈ ਜਾਂ ਹੋਰ ਸਮਾਜ ਜਿਹੜੇ ਗੁਰੂ ਨਾਨਕ ਨਾਮ ਲੇਵਾ ਨੇ, ਉਹਨਾਂ ਸਾਰਿਆਂ ਨੂੰ ਗਲਵੱਕੜੀ 'ਚ ਲੈ ਕੇ ਨੇੜੇ ਲਿਆਈਏ ਤਾਂ ਕਿ ਗੁਰੂ ਨਾਨਕ ਦਾ ਪਰਿਵਾਰ ਵਧੇ, ਜਿਹ 'ਚ ਲੁਬਾਣੇ, ਵੰਜਾਰੇ, ਸਿਕਲੀਗਰ, ਚਾਬੀ ਵਾਲੇ, ਤਾਲੇ ਵਾਲੇ, ਇਹ ਲੋਕ ਜਿਹੜੇ ਨੇ ਇਹ ਸਾਰੇ ਸਾਰੇ ਅੱਜ ਸਾਰੀ ਸੰਗਤ ਨੂੰ ਮੈਂ ਆਪ ਜੀ ਦੇ ਚੈਨਲ ਦੇ ਰਾਹੀਂ ਦੱਸਣਾ ਚਾਹਾਂਗਾ ਕਿ ਲੁਬਾਣੇ, ਵੰਜਾਰੇ ਤੇ ਸਿਗਲੀਗਰ ਅੱਜ ਆਪਣੇ ਘਰ ਦੇ ਅੰਦਰ ਕੋਈ ਵੀ
ਲੁਬਾਣੇ, ਵੰਜਾਰੇ, ਸਿਗਰੀਗਰ ਤੇ ਹੋਰ ਇਹਨਾਂ ਦੇ ਵਿਚਕਾਰ ਜਿੰਨੀਆਂ ਵੀ ਬਰਾਦਰੀਆਂ ਨੇ, ਇਹ ਸਾਰੀਆਂ ਦੇ ਅੰਦਰ ਤੁਸੀਂ ਹੈਰਾਨ ਹੋਵੋਗੇ ਸੁਣ ਕੇ, ਅੱਜ ਵੀ ਚਾਹੇ ਉਹ ਕੇਸਾਧਾਰੀ ਨੇ ਚਾਹੇ ਉਹ ਕੇਸਾਧਾਰੀ ਨਹੀਂ ਹੈਗੇ, ਲੇਕਿਨ ਅੱਜ ਵੀ ਆਪਣੇ ਘਰ ਦੇ ਸਮਾਗਮ ਕੋਈ ਵੀ ਹੁੰਦਾ, ਉਹਦੇ ਅੰਦਰ ਇੱਕ ਰੁਪਿਆ ਗੁਰੂ ਨਾਨਕ ਦੇ ਨਾਮ ਦਾ ਕੱਢ ਕੇ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਕੇ ਆਉਂਦੇ ਨੇ, ਕਿਉਂਕਿ ਅੱਜ ਵੀ ਉਹ ਗੁਰੂ ਨਾਨਕ ਨਾਮ ਲੇਵਾ ਨੂੰ, ਉਹ ਸਾਰੇ ਲੋਕ ਗੁਰੂ ਨਾਨਕ ਨੂੰ ਆਪਣਾ ਇਸ਼ਟ ਮੰਨਦੇ ਨੇ, ਗੁਰੂ ਨਾਨਕ ਨੂੰ ਦਾ ਰਹਿਬਰ ਮੰਨਦੇ ਨੇ। ਤੇ ਸਾਨੂੰ ਅੱਜ ਲੋੜ ਹੈ ਕਿ ਇਸ ਪਰਿਵਾਰ ਨੂੰ ਦੁਬਾਰਾ ਤੋਂ ਇਕੱਠਾ ਕਰੀਏ। ਇਹ ਖਿਲਰਿਆ ਹੋਇਆ ਪਰਿਵਾਰ ਜਿੱਦਣ ਗੁਰੂ ਨਾਨਕ ਦਾ ਇਕੱਠਾ ਹੋਏਗਾ, ਫਿਰ ਗਿਣਤੀ ਦੀ ਗੱਲ ਨਹੀਂ ਰਹੇਗੀ, ਫਿਰ ਗੁਰੂ ਨਾਨਕ ਦੀ ਗੱਲ ਹੀ ਹੋਏਗੀ ਚਾਰੋਂ ਪਾਸੇ। ਆਓ ਰਲ ਕੇ ਉਪਰਾਲਾ ਕਰੀਏ। ਸੱਚੀ ਗੁਰੂ ਨਾਨਕ ਸਾਹਿਬ ਦੀ ਜਿਹੜੀ ਪੰਜ ਸੌ ਪੰਜਾਹਵੀਂ ਜਿਹੜਾ ਪ੍ਰਕਾਸ਼ ਪੁਰਬ ਮਨਾਉਣਾ, ਉਹ ਗੁਰੂ ਨਾਨਕ ਦੇ ਪਰਿਵਾਰ ਨੂੰ ਇਕੱਠਾ ਕਰਨਾ ਹੈ। ਆਓ ਰਲ ਕੇ ਇਕੱਠਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸਰਦਾਰ ਜਥੇਦਾਰ ਸਾਹਿਬ ਭੁਪਿੰਦਰ ਸਿੰਘ ਖਾਲਸਾ ਜੀ ਦੇ ਗ੍ਰਹਿ ਵਿਖੇ ਸਾਰੇ ਇਕੱਠੇ ਹੋਏ ਹਾਂ, ਕਿਉਂਕਿ ਦਿੱਲੀ ਕਮੇਟੀ ਦੇ ਕੁਲਮੋਹਨ ਸਿੰਘ ਜੀ ਆਪਣੇ ਸਾਥੀਆਂ ਸਮੇਤ ਇੱਥੇ ਇਹਨਾਂ ਦੇ ਗ੍ਰਹਿ ਵਿਖੇ ਭੁਪਿੰਦਰ ਸਿੰਘ ਖਾਲਸਾ ਜੀ ਦੇ ਪਧਾਰੇ ਨੇ। ਖਾਲਸਾ ਜੀ ਦਾ ਦਿੱਲੀ ਕਮੇਟੀ ਦੇ ਨਾਲ, ਉਹਨਾਂ ਦੇ ਵੱਡਿਆਂ ਦਾ, ਇੰਦਰਪਾਲ ਸਿੰਘ ਖਾਲਸਾ ਜੀ ਦਾ, ਸਾਰਿਆਂ ਦੇ ਨਾਲ ਦਿੱਲੀ ਕਮੇਟੀ ਜਿਹੜੀ ਹੈ ਦਿਲੋਂ ਜਾਨ ਨਾਲ ਉਹਨਾਂ ਨੂੰ ਪਿਆਰ ਕਰਦੇ ਨੇ। ਅੱਜ ਵੀ ਖਾਲਸਾ ਜੀ ਦੇ ਕੀਤੇ ਕੰਮਾਂ ਨੂੰ ਬਹੁਤ ਗੱਲਾਂ ਉਹਨਾਂ ਕੋਲ ਸੁਣੀਆਂ ਨੇ, ਜਿਹੜਾ ਦੇਖਿਆ ਆਨੰਦ ਆਇਆ ਵੀ ਇਹੋ ਜਿਹੇ ਵੀ ਸੂਰਮੇ ਯੋਧੇ ਬਹਾਦਰ ਹੋਏ ਨੇ ਜਿਨ੍ਹਾਂ ਨੇ ਪੰਥ ਵਾਸਤੇ ਆਪਣੇ ਆਪ ਨੂੰ ਕੁਰਬਾਨ ਕੀਤਾ, ਕੁਰਬਾਨੀਆਂ ਰੱਖੀਆਂ, ਲੋਕਾਂ ਨੂੰ ਤਿਆਰ ਕੀਤਾ ਸਿੱਖ ਪੰਥ ਵਾਸਤੇ। ਤੋ ਅੱਜ ਉਹ ਬਹੁਤ ਹੀ ਇੱਕ ਮਤਲਬ ਪੁਰਾਣੀਆਂ ਗੱਲਾਂ ਜਿਹੜੀਆਂ ਸਾਨੂੰ ਨਹੀਂ ਸੀ ਪਤਾ, ਉਹ ਅੱਜ ਇਹਨਾਂ ਨੇ ਸਾਂਝੀਆਂ ਕੀਤੀਆਂ ਨੇ। ਤੋ ਭੁਪਿੰਦਰ ਸਿੰਘ ਖਾਲਸਾ ਜੀ ਨੇ ਉਹਨਾਂ ਦਾ ਆਉਣ 'ਤੇ ਬਹੁਤ ਉਹਨਾਂ ਦਾ ਆਦਰ ਮਾਣ ਸਵਾਗਤ ਕੀਤਾ ਹੈ, ਸਾਰਿਆਂ ਨੂੰ ਜੀ ਆਇਆਂ ਆਖਿਆ ਹੈ। ਅਤੇ ਅਸੀਂ ਵੀ ਖਾਲਸਾ ਜੀ ਦੇ ਜਿੱਥੇ ਵੀ ਕਿਤੇ ਬੁਲਾਉਂਦੇ ਨੇ ਜਾਂ ਸੱਦਦੇ ਨੇ, ਉੱਥੇ ਹੀ ਜਾਂਦੇ ਹਾਂ। ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜ੍ਹੇ ਹਾਂ। ਅੱਗੋਂ ਵੀ ਜੋ ਸਾਨੂੰ ਆਦੇਸ਼ ਹੋਣਗੇ ਉਹਨਾਂ ਨੂੰ ਅਸੀਂ ਪਾਲਣ ਕਰਾਂਗੇ। ਸੋ ਇਸ ਵੇਲੇ ਜੋ ਗੱਲਾਂ ਚੱਲਦੀਆਂ ਨੇ ਵੀ ਦਿੱਲੀ ਉਹ ਜਿਹੜੀ ਰਸਤਾ ਖੁੱਲ੍ਹਿਆ ਹੈ ਪਾਕਿਸਤਾਨ ਜਾਣ ਦਾ, ਉਹਦੇ ਵਿੱਚ ਵੀ ਖਾਲਸਾ ਜੀ ਦੇ ਗ੍ਰਹਿ ਉੱਦਣ ਦਾ ਇੱਕ ਖੁਸ਼ੀ ਦਾ ਮਾਹੌਲ ਹੈ। ਸੋ ਅਸੀਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ। ਮੈਂ ਇੰਨਾ ਕੁਝ ਕਹਿੰਦਾ ਹਾਂ, ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।